ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਲਓ ਬਾਈ ਮਿੱਤਰੋ, ਆਪਾਂ ਬਾਈ ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਬਾਈ ਜੀ ਹੁਣ ਬੰਦੇ ਉਡੀਕੀ ਜਾਂਦਾ, ਜੇ ਤਾਂ ਬਾਈ ਆ ਗਿਆ ਤਾਂ ਆਪਾਂ ਕਬੂਤਰ ਨੂੰ ਉਡੀਕਦਾ ਬਾ, ਫੋਨ ਲਾ ਕੇ ਵੇਹਣਾ, ਨਹੀਂ ਆਇਆ ਤਾਂ ਫਿਰ ਆਪਾਂ ਕਬੂਤਰ ਕੱਢਣ ਲੱਗਦੇ ਆ। ਤੇ ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਪਰ ਨਾ ਇਗਨੋਰ ਕਰਿਓ ਜੋ। ਤੇ ਬਾਈ ਚਲੋ ਉਡੀਕਦੇ ਉਹਨੂੰ, ਫਿਰ ਆ ਜਾਂਦੇ, ਫਿਰ ਕੱਢਦੇ ਆ ਬਾਈ ਕਬੂਤਰ, ਕਿਉਂਕਿ ਬਾਈ ਫੋਨ ਫੜਨ ਵਾਲਾ ਕੋਈ ਬੰਦਾ ਨਹੀਂ ਹੁੰਦਾ ਗਾ ਜਦੋਂ ਕਬੂਤਰ ਕੱਢੀਦੇ ਆ, ਤਾਂ ਕਰਕੇ ਬਾਈ ਉਹਨੂੰ ਸੱਦਿਆ। ਮੈਂ ਕਿਹਾ ਯਾਰ ਚੱਲ ਫੋਨ ਫੜ ਦੂੰਗਾ, ਨਾਲ ਜਾਲ ਜੁਲ ਫੜਾ ਦੂੰਗਾ, ਕਬੂਤਰ ਤਾਂ ਮੈਂ ਪਾ ਹੀ ਦੇਣੇ ਆ। ਚਲੋ ਬਾਈ ਠੀਕ ਆ, ਮਿਲਦੇ ਆ ਉਹਦੇ ਆਏ ਤੋਂ। ਲਓ ਬਾਈ ਮਿੱਤਰੋ, ਬੱਚੇ ਕੱਢ ਕਬੂਤਰ ਕੱਢਤੇ ਆ ਬਾਹਰ ਤੇ ਜਾਲ ਵਾਲੇ ਜਾਲ ਚ ਪਾਤੇ, ਉਹ ਤਿੰਨ ਛਤਰੀ ਤੇ ਬੈਠੇ ਥੋੜੇ, ਬਾਕੀ ਆ ਫਿਰਦੇ ਆ। ਚਲੋ ਜਿਹੜਾ ਮਾੜਾ ਮੋਟਾ ਉੱਡ ਕੇ ਬਹਿਣਗੇ ਬਈ, ਇਹ ਤਾਂ ਬੇਕਾਰ ਹੀ ਆ ਕੰਮ ਸਭ ਦਾ, ਕਿਉਂਕਿ ਢਿੱਲੇ ਹੋ ਗਏ ਸੀਗੇ, ਇਹ ਤਾਂ ਮੈਨੂੰ ਉੱਡਦੇ ਵੀ ਨਹੀਂ ਦੀਂਦੇ ਹੈਗੇ। ਬਾਕੀ ਆਪਾਂ ਆਹ ਪਾਤੇ ਆ ਬਈ, ਠੀਕ ਆ। ਮੇਨ ਕੰਮ ਆਪਣਾ ਜਾਲ ਵਾਲਿਆਂ ਦਾ ਸੀਗਾ, ਚਲੋ ਉਹ ਬਾਹਰ ਕੱਢਣੇ, ਮਾੜਾ ਮੋਟਾ ਫਿਰ ਲੈਣਗੇ। ਤੇ ਉਹ ਤਿੰਨ ਤਾਂ ਖੜੇ ਆ ਬਈ, ਦੋ ਰੱਤੇ ਇੱਕ ਡੱਬੀ ਦਾ। ਲਓ ਬਈ, ਲਓ ਬਈ ਮਿੱਤਰੋ, ਆਹ ਨਿੱਕੇ ਬੱਚੇ ਵੇਖੋ। ਇਹ ਬਾਈ ਸਾਰੇ ਬਾਈ ਜੱਸੇ ਵਾਲੇ ਕਬੂਤਰਾਂ ਦੇ ਆ ਇਹ ਬੱਚੇ। ਇਹ ਜਿਹੜੀ ਮਗਰੋਂ ਮੈਨੂੰ ਬੱਚੇ ਦਿੱਤੇ ਸੀ ਨਾ, ਉਹਨਾਂ ਦੇ ਮਗਰ ਰੋਕੇ ਸੀ ਜਿਹੜੇ, ਉਹਨਾਂ ਚੋਂ ਆ ਇਹ। ਇਹ ਸਾਰੇ ਬੈਠੇ ਬਈ, ਤਿੰਨ ਚਾਰ ਕਬੂਤਰ ਆਪਣੇ ਤਾਂ ਤੇ ਦੀਂਦੇ ਵੀ ਨਹੀਂ ਉਹ। ਉਹ ਕਬੂਤਰ ਬਾਈ ਦੀਂਦੇ ਵੀ ਨਹੀਂ, ਜਿਹਦੇ ਚ ਡੱਬੀ ਦਾ ਬੱਚਾ ਇੱਕ ਤੇ ਦੋ ਰੱਤੇ ਆ ਤੇ ਇੱਕ ਬੈਠ ਵਾਲੀ ਆ ਸ਼ਾਇਦ। ਲਓ ਬਾਈ ਪੈ ਕੇ ਨਿਗਾਹ ਮਾਰੀ ਜਾਂਦੇ ਆਪਣੇ ਚਾਰ ਕਬੂਤਰ ਜਦੋਂ ਛੱਡੇ ਸੀ ਉਦੋਂ ਦੇ ਹੀ ਤਾਂ ਚੜ੍ਹੇ। ਉਹ ਗੱਲ ਨੂੰ ਘੰਟਾ ਸਵਾ ਘੰਟਾ ਹੋ ਗਿਆ ਬਾਈ। ਉਹਨਾਂ ਚੋਂ ਇੱਕ ਆਇਆ ਸਿਰਫ ਲਾਲ ਪੱਲੇ ਵਾਲਾ, ਲਾਲ ਬਗਲ ਆ ਉਹਦੀ, ਪੱਲਾ ਨਹੀਂ ਸੌਰੀ। ਤੇ ਤਿੰਨ ਕਬੂਤਰ ਨਹੀਂ ਬਾਈ ਦਿਸੇਗੇ। ਬਲਕਰਨੇ ਕੇ ਘਰੇ ਵੀ ਜਾ ਕੇ ਮੈਂ ਉੱਥੋਂ ਦਿਖ ਜਾਂਦੇ ਹੁੰਦੇ, ਮੈਂ ਉੱਥੇ ਜਾ ਕੇ ਵੇਖਿਆ ਇੱਕ ਹੀ ਦਿਸਿਆ ਬਾਈ। ਤੇ ਬਲਕਰਨੇ ਚਾਚੇ ਨੂੰ ਦਿਸੇ ਸੀ, ਉਹ ਤਾਂ ਉੱਚੇ ਖੜੇ ਆ, ਤੇ ਪਰ ਆਪਾਂ ਨੂੰ ਬਾਈ ਇੱਕ ਤੋਂ ਬਿਨਾਂ ਦੂਜੇ ਨਹੀਂ ਦਿਸੇ। ਲਓ ਬਈ ਮਿੱਤਰੋ, ਆਪਾਂ ਆਪਣੇ ਦੋ ਬੱਚੇ ਹੈ ਨਹੀਂ ਬਾਈ ਜਿਹੜੇ ਤਾਂ ਚੜੇ ਸੀ, ਦੋਵੇਂ ਨਹੀਂ ਉਤਰੇ, ਇੱਕ ਰੱਤਾ ਇੱਕ ਡੱਬੀ ਦਾ ਬਗਲ ਵਾਲਾ, ਉਹ ਦੋਵੇਂ ਨਹੀਂ ਉਤਰੇ ਬਾਈ। ਫੋਨ ਫਾਨ ਵੀ ਕਰਕੇ ਵੇਖ ਲਏ, ਕਿਸੇ ਨੇ ਕੁਛ ਨਹੀਂ ਦੱਸਿਆ। ਤੇ ਮਾਤਾ ਘਰੇ ਨਹੀਂ ਬਾਈ, ਵੇਖਣ ਜਾਣ ਦਾ ਮੇਰਾ ਟਾਈਮ ਨਹੀਂ ਲੱਗਿਆ ਗਾ। ਤੇ ਉਹ ਬੱਚੇ ਦੋ ਹੈ ਨਹੀਂ ਗੇ ਬਾਈ। ਬਹੁਤ ਬਈ ਮੱਥਾ ਮਾਰਿਆ, ਪਰ ਕਰਨੇ ਹੀ ਨਹੀਂ ਕਿਹਾ, ਕਹਿੰਦਾ ਕਿ ਨਾ ਮੈਨੂੰ ਦਿਸੇ ਆ। ਉਹਨਾਂ ਚੋਂ ਗੁਲਾਬੀ ਬਗਲ ਵਾਲਾ ਇਕੱਲਾ ਆ ਕੇ ਬਹਿ ਗਏ ਆ ਬਾਈ ਦੂਜੇ, ਤੇ ਪਰ ਉਹ ਦੋ ਨਹੀਂ ਉਤਰੇ ਬਾਈ।
ਬਾਈ ਜੀ ਉਹ ਤਾਂ ਆਪਣੇ ਦੋ ਗਏ, ਰੱਤਾ ਗਿਆ ਤੇ ਡੱਬੀ ਦਾ ਗਿਆ ਚੀਨਾ। ਉਹਦਾ ਬਾਈ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਕੋਈ, ਉੱਚੇ ਬਾਹਲੇ ਉੱਡਦੇ ਆ ਉਹ। ਰਿਕਾਰਡਿੰਗਾਂ ਰਕੂਡਿੰਗਾਂ ਦਾ ਬਾਈ ਪਾਂਗਾ, ਜੇ ਕਿਸੇ ਭਰਾ ਨੇ ਦੱਸਤਾ ਤਾਂ ਠੀਕ ਆ, ਨਹੀਂ ਤਾਂ ਫਿਰ ਕੋਈ ਅਤਾ ਪਤਾ ਤਾਂ ਲੱਗਿਆ ਨਹੀਂ ਹਜੇ ਤੀਕਰ। ਫੋਨ ਫਾਨ ਵੀ ਇੱਕ ਦੋ ਕੀਤੇ ਆ ਪਰ ਨਹੀਂ ਕਿਸੇ ਨੇ ਦੱਸਿਆ। ਲੋ ਬਾਈ ਮਿੱਤਰੋ, ਵੱਡੇ ਬੱਚੇ ਸਾਰੇ ਲਾ ਲਿਆਂਦੇ, ਉਹ ਖੁੱਡੇ ਛੱਡਤੇ ਕੁਛ ਆਹ ਤੇ ਉਹ ਰਹਿ ਗਏ ਲਾਉਣ ਵਾਲੇ। ਤੇ ਬਾਈ ਜਿਹੜੇ ਦੋ ਬੱਚੇ ਆਪਣੇ ਗਵਾਚੇ ਆ, ਕਿਸੇ ਨੇ ਕੁਛ ਨਹੀਂ ਦੱਸਿਆ ਬਈ, ਜਾਂ ਸਾਡੇ ਆਏ ਆ ਜਾਂ ਬਈ ਅਸੀਂ ਵੇਖੇ ਆ ਬਾਈ, ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ। ਆਹ ਵੱਡੇ ਬੱਚੇ ਬਈ ਜਿਹੜੇ ਜਾਲ ਚ ਪਾਉਣੇ ਨੇ, ਇਹ ਲਾ ਲਿਆਂਦੇ, ਉਹ ਰਹਿ ਗਏ ਉਹ ਬਸ ਅੱਠ ਰਹਿ ਗਏ ਉਹ ਬੱਚੇ, ਉਹ ਲਾ ਲਿਆਂਦੇ ਬਸ, ਬਾਕੀ ਸਾਰੇ ਲਾ ਲਿਆਂਦੇ ਆ। ਉਹ ਬੱਚੇ ਬਈ ਇੱਕ ਤਾਂ ਡੱਬੀ ਦਾ ਸੀਗਾ ਤੇ ਇੱਕ ਰੱਤਾ ਸੀਗਾ ਗੋਲੇ ਦਾ, ਉਹ ਬਈ ਦੋਵੇਂ ਹੀ ਗਏ। ਚਲੋ ਕੋਈ ਗੱਲ ਨਹੀਂ, ਉਹਦੇ ਗੋਲ ਡੱਬੀ ਦੇ ਦੋ ਰਹਿ ਗਏ ਆ ਬਾਈ ਸਿਰਫ ਆਪਣੇ ਕੋਲ ਇੱਥੇ ਖੜ੍ਹ। ਲਓ ਬਈ ਮਿੱਤਰੋ, ਨਹਾ ਧੋ ਲਏ ਆਪਾਂ ਤੇ ਪਸ਼ੂਆਂ ਦਾ ਕੰਮ ਨਿਬੇੜਤਾ ਸਾਰਾ ਬਈ ਏ ਟੂ ਜ਼ੈਡ। ਤੇ ਬਾਈ ਆਪਣੇ ਦੋ ਫਿਰਦੇ ਆ, ਉਹ ਦੋ ਤਾਂ ਭੱਜ ਹੀ ਗਏ ਆ, ਠੀਕ ਆ, ਦੋ ਫਿਰਦੇ ਆ, ਛਤਰੀਆਂ ਲੱਗੀਆਂ ਪਈਆਂ ਤੇ ਆ ਜਾਂਦੇ, ਠੀਕ ਆ। ਬਾਈ ਜੀ ਆਪਣੇ ਬੱਚਿਆਂ ਦਾ ਕੋਈ ਨਹੀਂ ਪਤਾ ਲੱਗਿਆ, ਇੱਕ ਦੋ ਥਾਈਂ ਦੇਖੇ ਵੀ ਆ। ਤੇ ਬਾਈ ਇਹਨਾਂ ਨੂੰ ਬਾਲੀਏ ਆ, ਜਿਹੜੇ ਦੋ ਫਿਰਦੇ ਆ ਆ ਜਾਂਦੇ। ਹੁਣ ਬਹਿਰੀ ਪਈ ਆ, ਕਬੂਤਰ ਜੀ ਬਾਹਲੇ ਜਾਂਦੇ ਕਰਕੇ ਡਰ ਗਏ ਥੱਲੇ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਅੱਜ ਤਾਂ ਚਿੱਤ ਵੈਸੇ ਹੀ ਨਹੀਂ ਸਹੀ ਸੀ ਯਾਰ, ਕਬੂਤਰ ਬਾਹਲੇ ਚੰਗੇ ਬੱਚੇ ਸੀ ਬਾਈ ਜਿਹੜੇ ਉੱਠ ਕੇ। ਚਲੋ ਬਾਈ ਠੀਕ ਆ, ਹੁਣ ਆਪਾਂ ਕਰਦੇ ਆ ਵਲੌਗ ਦੀ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਬਣੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਕਿਉਂਕਿ ਬਾਈ ਆਹ ਫਿਰਦੇ ਦੋ, ਇਹਨਾਂ ਨੂੰ ਬਾਲੀਏ।